ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਪਿੰਡ ਫੂਲ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਤੇ ਮਿੱਤਰੋ, ਬਾਈ ਹੁਣਾਂ ਕੋਲ ਟੌਪ ਦਾ ਨਗੀਨਾ ਹੈ, ਐਚ ਐਫ ਗਾਂ ਹੀ ਵਿਕਾਊ ਹੈ। ਤੇ ਗਾਂ ਦੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਚੰਗੀ ਹੈ। ਤੇ ਕੱਦ ਕਾਠ ਵੀ ਮਿੱਤਰੋ ਗਾਂ ਦਾ ਪੂਰਾ ਚੰਗਾ ਹੈ। ਤੇ ਬਾਈ ਕਹਿੰਦਾ ਇਹਨੇ ਤੀਜੇ ਸੂਏ ਸੂਣਾ ਹੈ ਤੇ ਪੰਜ ਛੇ ਦਿਨ ਰਹਿ ਗਏ ਬਾਕੀ ਮਿੱਤਰੋ। ਤੇ ਜੇ ਦੁੱਧ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ ਦੂਜੇ ਸੂਏ ਇਹਨੇ ਪੈਂਤੀ ਲੀਟਰ ਦਿੱਤਾ ਸੀਗਾ, ਐਤਕੀ ਤਾਂ ਮਿੱਤਰੋ ਪੈਂਤੀ ਤੋਂ ਪਲੱਸ ਹੀ ਕਰੂਗੀ। ਤੇ ਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਆਰਡਰ ਉਡਰ ਤੁਸੀਂ ਦੇਖ ਸਕਦੇ ਹੋ, ਪੂਰਾ ਚੰਗਾ ਹੈ। ਥਣ ਥੁਣ ਪੂਰੇ ਚੰਗੇ, ਚਾਰੇ ਇਕੱਲੇ ਇਕੱਲੇ ਥਣ ਹੈ ਮਿੱਤਰੋ। ਤੇ ਫਾਰਮ ਵਾਲੀ ਗਾਈਆਂ, ਤੇ ਘਰੇ ਰੱਖਣ ਵਾਲੀ ਗਾਈਆਂ, ਪੂਰੀ ਸ਼ੌਂਕ ਨਾਲ ਪੂਰੇ ਦੁੱਧ ਵਾਲੀ ਗਾਈਆਂ। ਤੇ ਤੁਸੀਂ ਜਿਹੜੇ ਮੇਰੇ ਵੀਰ ਨੇ ਲੈਣੀ ਹੋਈ ਤਾਂ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਬਾਈ ਦਾ ਰੇਟ ਵੀ ਬਹੁਤ ਜਾਇਜ਼ ਹੈ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਕਰਦੇ। ਕਹਿੰਦੇ ਜੇ ਕਿਸੇ ਦੇ ਪਸੰਦ ਆਉਂਦੀ ਹੈ ਤਾਂ ਮੌਕੇ 'ਤੇ ਮਾਣ ਤਾਨ ਹੋ ਜਾਊਗਾ। ਜਿਸ ਮੇਰੇ ਵੀਰ ਨੇ ਲੈਣੀ ਹੋਈ ਤਾਂ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਚੈਨਲ 'ਤੇ ਵੀਡੀਓ ਪਾਉਣੀ ਹੋਈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਣੀ ਚੈਨਲ ਨੂੰ ਸਬਸਕ੍ਰਾਈਬ, ਬੈਲ ਘੰਟੀ ਵਾਲਾ ਬਟਨ ਦਬਾਏ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਜੀ। ਧੰਨਵਾਦ।